ਹਰ ਰੋਜ਼ live classes ਲਗਾਉਣੇ ਆ ਤੁਹਾਡੀ। ਪਹਿਲਾਂ ਆਪਾਂ ਪੰਜਾਬੀ ਵਿਆਕਰਨ ਦੇ ਜਿੰਨੇ ਵੀ ਕੁਐਸਚਨ ਆ, ਉਹਨਾਂ ਨੂੰ ਸੋਲਵ ਕਰਾਂਗੇ। ਠੀਕ ਹੈ ਪੁੱਤਰ, ਸਭ ਤੋਂ ਪਹਿਲਾ ਕੁਐਸਚਨ ਹੈ, ਐੜਾ ਅੱਖਰ ਨਾਲ ਕਿਹੜੀ ਕਿਹੜੀ ਲਗਾ ਲੱਗਦੀ ਹੈ? ਉਸ ਦੀ ਗਿਣਤੀ ਦੱਸੋ ਪਹਿਲਾਂ ਪੁੱਤਰ ਕਿੰਨੀ ਆ। ਉਸ ਦੀ ਗਿਣਤੀ ਹੈ 4। ਠੀਕ ਹੈ ਪੁੱਤਰ, ਐੜਾ ਅੱਖਰ ਨਾਲ ਕਿਹੜੀ ਕਿਹੜੀ ਲਗਾ ਲੱਗਦੀ ਹੈ? ਇੱਕ ਤਾਂ ਪੁੱਤਰ ਮੁਕਤਾ, ਇੱਕ ਕੰਨਾ, ਇੱਕ ਦੁਲਾਵਾਂ ਤੇ ਇੱਕ ਕਨੌੜਾ। ਠੀਕ ਹੈ, ਇਸ ਨਾਲ ਚਾਰ ਲਗਾ ਲੱਗਦੀਆਂ ਨੇ। ਠੀਕ ਹੈ ਪੁੱਤਰ, ਐੜਾ ਅੱਖਰ ਦੇ ਨਾਲ ਕਿੰਨੀਆਂ ਲਗਾ ਲੱਗਦੀਆਂ ਨੇ? ਚਾਰ। ਅੱਗੇ ਦੇਖੋ ਪੁੱਤਰ, ਈੜੀ ਅੱਖਰ ਨਾਲ ਕਿਹੜੀ ਕਿਹੜੀ ਲਗਾ ਲੱਗਦੀ ਹੈ? ਠੀਕ ਹੈ ਪੁੱਤਰ, ਈੜੀ ਦੇ ਨਾਲ ਕਿਹੜੀ ਕਿਹੜੀ ਲਗਾ ਲੱਗਦੀ ਹੈ? ਇੱਕ ਸਿਹਾਰੀ, ਇੱਕ ਬਿਹਾਰੀ, ਇੱਕ ਦੁਲਾਵਾਂ। ਠੀਕ ਹੈ ਪੁੱਤਰ, ਕਿੰਨੀਆਂ ਲੱਗਦੀਆਂ ਨੇ ਈੜੀ ਦੇ ਨਾਲ? ਤਿੰਨ। ਠੀਕ ਹੈ, ਅੱਗੇ ਪੁੱਤਰ ਕੁਐਸਚਨ ਹੈ, ਕੰਨੇ, ਏਕਮ ਠੀਕ ਹੈ ਪੁੱਤਰ, ਕੰਨੇ ਲੱਗਦਾ ਚਿੰਨ੍ਹ ਲਿਖੋ। ਇਹ ਪੁੱਤਰ ਛੋਟੇ ਬੱਚਿਆਂ ਲਈ ਹੈ, 6th class ਲਈ ਹੈ। ਇਹ ਤੁਹਾਨੂੰ ਇਹਨਾਂ ਪੇਪਰ ਵਿੱਚ ਆਉਣ ਦੀ ਨਹੀਂ ਆਵੇਗਾ ਪੇਪਰ ਵਿੱਚ। ਕੰਨੇ ਲਗਾ ਦੀ ਲੰਬਾਈ, ਇਹ ਵੀ ਇੰਨਾ ਇੰਪੋਰਟੈਂਟ ਹੈ ਨਹੀਂ। ਅੱਗੇ ਪੁੱਤਰ, ਕੰਨੇ ਲਗਾ ਦੀ ਵਰਤੋਂ ਕਿਹੜੇ ਨਾਲ ਨਹੀਂ ਹੁੰਦੀ? ਠੀਕ ਹੈ, ਇਹ ਕੋਸ਼ਿਸ਼ ਕਰੋ ਪੁੱਤਰ ਦੱਸਣ ਦੀ ਵੀ ਜਿਹੜਾ ਕੰਨਾ ਅੱਖਰ ਆ, ਉਹ ਕਿਸ ਨਾਲ ਨਹੀਂ ਲੱਗਦਾ। ਦੱਸੋ ਪੁੱਤਰ, ਇੱਕ ਮੁਕਤਾ ਹੁੰਦਾ, ਮੁਕਤਾ ਕਿਹੜਾ ਹੁੰਦਾ ਗਾ? ਦੱਸੋ ਤੁਸੀਂ। ਇਹ ਹੁੰਦਾ ਪੁੱਤਰ ਊੜਾ ਤੇ ਈੜੀ। ਠੀਕ ਹੈ, ਇਹਦੇ ਨਾਲ ਕੰਨਾ ਨਹੀਂ ਲੱਗਦਾ। ਅੱਗੇ ਪੁੱਤਰ, ਜਿਹੜੀ ਸਿਹਾਰੀ ਲਗਾ ਕਿਹੜੇ ਪਾਸੇ ਲੱਗਦੀ ਹੈ? ਵੀ 6th class ਦੇ ਬੱਚੇ ਲਈ ਕੁਐਸਚਨ ਹੈ। ਠੀਕ ਹੈ, ਕਿਹੜੇ ਸਵਰ ਅੱਖਰ ਨਾਲ ਸਿਹਾਰੀ ਦੀ ਵਰਤੋਂ ਨਹੀਂ ਕੀਤੀ ਜਾਂਦੀ? ਇਹ ਦੱਸੋ ਪੁੱਤਰ, ਕਿਹੜਾ ਸਵਰ ਹੁੰਦਾ ਗਾ ਜਿਸ ਨਾਲ ਸਿਹਾਰੀ ਦੀ ਵਰਤੋਂ ਨਹੀਂ ਕੀਤੀ ਜਾਂਦੀ? ਕਿਹੜਾ ਅੱਖਰ ਹੈ ਉਹ? ਪੁੱਤਰ, ਸਾਰੇ ਬੱਚੇ ਕੋਸ਼ਿਸ਼ ਕਰਿਆ ਕਰੋ ਦੱਸਣ ਦੀ। ਇਹ ਹੈ ਪੁੱਤਰ ਊੜਾ ਤੇ ਐੜਾ। ਠੀਕ ਹੈ, ਬਿਹਾਰੀ ਲਗਾ ਕਿਹੜੇ ਕਿਹੜੇ ਸਵਰਾਂ ਨਾਲ ਨਹੀਂ ਲੱਗਦੀ? ਇਹ ਪੁੱਤਰ ਕੁਐਸਚਨ ਥੋੜ੍ਹੇ ਜਿਹੇ ਤੁਹਾਨੂੰ ਇੱਦਾਂ ਲੱਗਦੇ ਹੋਣੇ ਵੀ ਇਹ ਨਹੀਂ ਪੜ੍ਹੇ ਹੋਏ ਕਿਤੇ। ਕੋਸ਼ਿਸ਼ ਕਰਿਆ ਕਰੋ ਇੱਦਾਂ ਦੇ ਕੁਐਸਚਨ ਤੁਸੀਂ ਰੀਡ ਕਰਨ ਦੀ। ਬਿਹਾਰੀ ਲਗਾ ਕਿਹੜੇ ਕਿਹੜੇ ਸਵਰ ਨਾਲ ਨਹੀਂ ਲੱਗਦੀ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਊੜਾ ਤੇ ਐੜਾ। ਠੀਕ ਹੈ ਪੁੱਤਰ, ਇਹ ਕਿਹੜੇ ਪਾਸੇ ਲਿਖੀ ਜਾਂਦੀ ਹੈ, ਇਹ ਵੀ ਪੁੱਤਰ ਤੁਹਾਡੇ ਲਈ ਇੰਪੋਰਟੈਂਟ ਨਹੀਂ ਹੈਗਾ ਇਹ ਕੁਐਸਚਨ। ਅੱਗੇ ਪੁੱਤਰ, ਜਿਵੇਂ 6th class ਦੇ ਬੱਚੇ ਨੇ, ਉਹਨਾਂ ਲਈ ਇਹ ਕੁਐਸਚਨ ਆ ਸਕਦਾ, ਕਿਹੜੇ ਅੱਖਰ ਉੱਤੇ ਹੋੜਾ ਪਾਉਣ ਨਾਲ ਉਸਦਾ ਜਿਹੜਾ ਮੂੰਹ ਆ ਖੁੱਲ੍ਹਾ ਰਹਿੰਦਾ? ਇਹ 6th class ਦੇ ਬੱਚਿਆਂ ਲਈ ਕੁਐਸਚਨ ਹੈ, ਕਈ ਵਾਰ ਉਹਨਾਂ ਨੂੰ ਇੱਦਾਂ ਦੇ ਕੁਐਸਚਨ ਆ ਜਾਂਦਾ। ਠੀਕ ਹੈ ਪੁੱਤਰ, ਕੋਸ਼ਿਸ਼ ਕਰਿਆ ਕਰੋ ਸਾਰੇ ਬੱਚੇ ਆਨਸਰ ਦੇਣ ਦੀ।
ਕਿਹੜਾ ਸਵਰ ਆ ਪੁੱਤਰ? ਦੱਸੋ ਤੁਸੀਂ। ਇਹ ਹੈ ਪੁੱਤਰ ਊੜਾ। ਇਹ ਕੁਐਸਚਨ 6 ਤੋਂ ਲੈ ਕੇ 10th ਤੱਕ ਆ ਸਕਦਾ ਗਾ, ਇਹ ਆਵੇਗਾ ਹੀ। ਪੰਜਾਬੀ ਵਿਆਕਰਨ ਵਿੱਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ? ਇਹ ਦੱਸੋ ਪੁੱਤਰ, ਪੰਜਾਬੀ ਵਿਆਕਰਨ ਦੇ ਵਿੱਚ ਜਿਹੜੇ ਲਗਾਖਰ ਨੇ ਉਹਨਾਂ ਦੀ ਗਿਣਤੀ ਕਿੰਨੀ ਹੈ? 6 ਤੋਂ ਲੈ ਕੇ 10th ਤੱਕ ਇਹ ਕੁਐਸਚਨ ਆ ਸਕਦਾ। ਲਗਾਖਰ ਕਿੰਨੇ ਨੇ, ਉਹਨਾਂ ਦੀ ਗਿਣਤੀ ਦੱਸਣੀ ਹੈ ਤੁਸੀਂ ਨੇ। ਐਦਾਂ ਵੀ ਦੱਸ ਦਿਓ ਕਿਹੜੇ ਕਿਹੜੇ ਲਗਾਖਰ ਨੇ। ਲਗਾਖਰ ਦੀ ਗਿਣਤੀ ਦੱਸਣੀ ਹੈ ਪੁੱਤਰ। ਪੰਜਾਬੀ ਵਿਆਕਰਨ ਵਿੱਚ ਕਿੰਨੇ ਲਗਾਖਰ ਨੇ ਤੇ ਕਿਹੜੇ ਕਿਹੜੇ ਨੇ, ਇਹ ਵੀ ਦੱਸ ਦਿਓ ਤੁਸੀਂ। ਤਿੰਨ, ਠੀਕ ਹੈ ਪੁੱਤਰ। ਏਕਮ ਬਰਾੜ, ਠੀਕ ਹੈ ਪੁੱਤਰ। ਤਿੰਨ ਕਿਹੜੇ ਕਿਹੜੇ ਨੇ, ਇਹ ਵੀ ਦੱਸਣ ਦੀ ਕੋਸ਼ਿਸ਼ ਕਰੋ ਤੁਸੀਂ। ਲਗਾਖਰ ਕਿਹੜੇ ਕਿਹੜੇ ਨੇ, ਦੱਸੋ ਪੁੱਤਰ। ਲਗਾਖਰ ਕਿਹੜੇ ਕਿਹੜੇ ਨੇ ਲਗਾਖਰ? ਇਹ ਤੁਹਾਨੂੰ ਕੁਐਸਚਨ ਆ ਸਕਦਾ ਪੇਪਰ 'ਚ ਤੇ ਇਹ ਪੇਪਰ 'ਚ ਆਵੇਗਾ ਹੀ ਕੁਐਸਚਨ। 6th, 7th, 8th ਵਾਲੇ ਬੱਚਿਆਂ ਨੂੰ ਤਾਂ ਆਉਣਾ ਹੀ ਹੈ। ਏਕਮ ਬਰਾੜ, ਠੀਕ ਹੈ ਪੁੱਤਰ। ਹੋਰ ਦੱਸੋ ਪੁੱਤਰ। ਜਿਹੜੇ ਬੱਚੇ ਲਾਈਵ ਜੁੜ ਚੁੱਕੇ ਆ, ਸਾਰੇ ਕੋਸ਼ਿਸ਼ ਕਰਿਆ ਕਰੋ ਆਨਸਰ ਦੇਣ ਦੀ। ਇਹ ਨੇ ਪੁੱਤਰ ਲਗਾਖਰ ਤਿੰਨ, ਠੀਕ ਹੈ। ਇਹ ਪੁੱਤਰ ਏਕਮ ਬਰਾੜ ਨੇ ਸਹੀ ਦੱਸਿਆ, ਟਿੱਪੀ, ਬਿੰਦੀ, ਆਦਿਕ, ਠੀਕ ਹੈ ਪੁੱਤਰ। ਪੰਜਾਬੀ ਵਿਆਕਰਨ ਵਿੱਚ ਨਾਸਕੀ ਸਵਰ ਧੁਨੀਆਂ ਕਿੰਨੀਆਂ ਨੇ? ਇਹ ਦੱਸੋ ਪੁੱਤਰ, ਨਾਸਕੀ ਸਵਰ ਧੁਨੀਆਂ। ਇਹ ਕੁਐਸਚਨ 6 ਤੋਂ ਲੈ ਕੇ 8th ਤੱਕ ਆ ਸਕਦਾ ਪੁੱਤਰ। ਪੰਜਾਬੀ ਵਿਆਕਰਨ ਵਿੱਚ ਨਾਸਕੀ ਸਵਰ ਧੁਨੀਆਂ ਕਿੰਨੀਆਂ ਨੇ, ਦੱਸੋ। ਤਿੰਨ। ਅੱਗੇ ਪੁੱਤਰ। ਪੰਜ। ਅੱਗੇ ਪੁੱਤਰ, ਸਾਰੇ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਬੱਬੀ ਨੇ ਤਿੰਨ ਦੱਸਿਆ, ਅਨਮੋਲ ਨੇ ਵੀ ਤਿੰਨ, ਏਕਮ ਬਰਾੜ ਪੰਜ। ਦੱਸੋ ਪੁੱਤਰ ਸਾਰੇ ਬੱਚੇ, ਕੋਸ਼ਿਸ਼ ਕਰਿਆ ਕਰੋ ਸਾਰੇ ਆਨਸਰ ਦੇਣ ਦੀ। ਜਿਹੜੇ ਇਹ ਵਾਲੇ ਕੁਐਸਚਨ ਨੇ ਪੁੱਤਰ, ਇਹ ਤੁਸੀਂ ਜ਼ਰੂਰ ਰੀਡ ਕਰ ਲੈਣੇ ਨੇ, ਠੀਕ ਹੈ। ਇਹ ਵਾਲੇ ਕੁਐਸਚਨ ਤੁਸੀਂ ਨੇ ਜ਼ਰੂਰ ਰੀਡ ਕਰਨੇ ਨੇ ਸਾਰੇ, ਕੋਸ਼ਿਸ਼ ਕਰੋ ਪੁੱਤਰ। ਦੱਸੋ ਪੁੱਤਰ। ਇੱਥੇ ਪੁੱਤਰ ਜਿਹੜਾ ਕੁਐਸਚਨ ਆ ਉਹ ਸਹੀ ਨਹੀਂ ਹੈਗਾ ਗਾ, ਠੀਕ ਹੈ। ਇਹ ਆਨਸਰ ਇਸ ਵਿੱਚ ਸਹੀ ਨਹੀਂ ਦਿੱਤਾ ਹੋਇਆ। ਇਹ ਪੁੱਤਰ ਤੁਹਾਨੂੰ ਸਵਰ ਧੁਨੀਆਂ ਪੁੱਛਿਆ ਗਿਆ ਨੇ, ਇਹ ਨੇ ਪੰਜ ਨੇ, ਠੀਕ ਹੈ, ਪੰਜ। ਅੱਗੇ ਪੁੱਤਰ, ਅੱਖਰ ਉੱਤੇ ਦਬਾਅ ਜਾਂ ਬਲ ਦਾ ਚਿੰਨ੍ਹ ਕਿਹੜਾ ਹੈ? ਜਦੋਂ ਆਪਾਂ ਕੋਈ ਵੀ ਅੱਖਰ ਬੋਲਦੇ ਹਾਂ ਤਾਂ ਦਬਾਅ ਦੇ ਕੇ ਕਹਿੰਦੇ ਬੋਲਿਆ ਜਾਂਦਾ, ਤਾਂ ਉਹ ਕਿਹੜਾ ਚਿੰਨ੍ਹ ਹੈ? ਉੱਤੇ ਚਿੰਨ੍ਹ ਦੱਸੋ।
ਆਦਿਕ, ਠੀਕ ਹੈ ਪੁੱਤਰ। ਜਿਹੜੇ 6th ਤੋਂ ਲੈ ਕੇ 8th ਤੱਕ ਬੱਚੇ ਨੇ, ਉਹਨਾਂ ਨੂੰ ਇਹ ਕੁਐਸਚਨ ਆ ਜਾਂਦਾ ਵੀ ਕਿਹੜਾ ਅੱਖਰ ਹੈ ਜਿਹੜਾ ਅਸੀਂ ਬਲ ਦੇ ਕੇ ਬੋਲਦੇ ਹਾਂ। ਠੀਕ ਹੈ, ਆਦਿਕ। ਊੜਾ ਅੱਖਰ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਇਹ ਦੱਸੋ ਪੁੱਤਰ। ਹਾਂਜੀ ਪੁੱਤਰ, 8th class ਦੇ ਆਪਾਂ ਦੱਸਾਂਗੇ ਕੁਐਸਚਨ ਆਨਸਰ। 8th class ਦੇ ਪਹਿਲਾਂ ਵੀ ਆਪਾਂ ਪਾ ਚੁੱਕੇ ਹਾਂ ਪੁੱਤਰ ਵੀਡੀਓ ਇਸ ਨਾਲ ਰਿਲੇਟਡ। ਕੋਸ਼ਿਸ਼ ਕਰਾਂਗੇ। ਠੀਕ ਹੈ ਪੁੱਤਰ। ਇਹ ਜਿਹੜੇ ਵਿਆਕਰਨ ਦੇ ਕੁਐਸਚਨ ਕਰਾ ਰਹੇ ਹਾਂ ਪੁੱਤਰ, ਇਹ 8th ਤੱਕ ਨੇ, 10th ਦੇ ਵੀ ਨੇ, 6th ਦੇ ਵੀ, 7th, ਸਾਰੀਆਂ ਕਲਾਸਾਂ ਦੇ ਨੇ ਪੁੱਤਰ। ਇਹ ਵਿਆਕਰਨ ਵਾਲੇ ਕੁਐਸਚਨ ਜਿਹੜੇ ਕਰਵਾ ਰਹੇ ਹਾਂ, ਇਹਨਾਂ ਵਿੱਚੋਂ ਤੁਹਾਨੂੰ ਪੇਪਰ 'ਚ ਬਹੁਤ ਕੁਐਸਚਨ ਆਉਣਗੇ। ਇਹ ਦੱਸੋ ਪੁੱਤਰ, ਊੜਾ ਅੱਖਰ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? 8th class ਨੂੰ ਜਿਹੜੇ ਪੁੱਤਰ ਇੰਪੋਰਟੈਂਟ ਕੁਐਸਚਨ, ਉਹ ਆਪਾਂ ਵੀਡੀਓ ਪਹਿਲਾਂ ਹੀ ਅਪਲੋਡ ਕਰ ਚੁੱਕੇ ਹਾਂ। ਠੀਕ ਹੈ, ਤੁਸੀਂ ਦੇਖ ਲਿਓ ਪੁੱਤਰ ਉਹ ਵੀਡੀਓ। ਵਿਆਕਰਨ ਦੀ ਤਿਆਰੀ ਤੁਸੀਂ ਨਾਲ ਦੀ ਨਾਲ ਕਰਦੇ ਰਹੋ। ਊੜਾ ਅੱਖਰ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਕਰੀ ਜਾਂਦੀ ਹੈ ਪੁੱਤਰ? ਦੱਸੋ ਪੁੱਤਰ, ਊੜਾ ਅੱਖਰ ਨਾਲ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਇਹ ਹੁੰਦੀ ਹੈ ਪੁੱਤਰ ਬਿੰਦੀ ਦੀ। ਠੀਕ ਹੈ ਪੁੱਤਰ। ਬਾਵਾ thank you ਪੁੱਤਰ, ਪਰ ਤੁਸੀਂ ਪੜ੍ਹਦੇ ਰਹੋ, ਵੀਡੀਓ ਦਾ ਆਪਾਂ ਨੂੰ ਫੇਰ ਹੀ ਕੰਮ ਆਊਗੀ ਨਾ ਜੇ ਤੁਸੀਂ ਪੜ੍ਹੋਗੇ। ਬਿੰਦੀ ਦੀ ਵਰਤੋਂ ਕਿਹੜੀ ਲਗਨ ਨਾਲ ਹੁੰਦੀ ਹੈ? ਇਹ ਦੱਸੋ ਪੁੱਤਰ, ਬਿੰਦੀ ਦੀ ਵਰਤੋਂ ਕਿਹੜੀ ਲਗਨ ਨਾਲ ਹੁੰਦੀ ਹੈ? ਅੱਗੇ ਪਹਿਲਾਂ ਆਪਾਂ ਕੁਐਸਚਨ ਕਰ ਚੁੱਕੇ ਹਾਂ ਪੁੱਤਰ ਵੀ ਊੜਾ ਅੱਖਰ ਕਿਹੜੇ ਨਾਸਕੀ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਹੁਣ ਤੁਸੀਂ ਦੱਸਣਾ ਬਿੰਦੀ ਜਿਹੜੀ ਲਾਗ ਆ, ਉਹਦੀ ਵਰਤੋਂ ਕਿਹੜੇ ਚਿੰਨ੍ਹ ਨਾਲ ਹੁੰਦੀ ਹੈ? ਇਹ ਦੱਸੋ ਪੁੱਤਰ, ਪੇਪਰ ਦੇ ਵਿੱਚ ਇਹ ਕੁਐਸਚਨ 6th ਵਾਲੇ ਬੱਚਿਆਂ ਨੂੰ ਆ ਸਕਦਾ ਗਾ। ਦੱਸੋ ਪੁੱਤਰ। ਨਹੀਂ ਪੁੱਤਰ, ਬੱਬੀ ਪੁੱਤਰ, ਐਦਾਂ ਦੱਸਣਾ ਵੀ ਕਿਹੜਾ ਕੀ ਹੈ, ਚਿੰਨ੍ਹ ਹੈ। ਚਿੰਨ੍ਹ ਦੀ ਦੱਸਣਾ ਤੁਸੀਂ ਨੇ, ਅੱਖਰ ਨਹੀਂ ਦੱਸਣਾ ਪੁੱਤਰ। ਇੱਥੇ ਚਿੰਨ੍ਹ ਦੱਸਿਆ ਪੁੱਛਿਆ ਗਿਆ ਗਾ।
ਕੰਨਾ, ਬਿਹਾਰੀ, ਲਾ, ਦੁਲਾਵਾਂ, ਹੂੜਾ, ਕਨੌੜਾ। ਠੀਕ ਹੈ, ਇਹਦਾ ਆਨਸਰ ਇਹ ਹੈ ਪੁੱਤਰ। ਇੱਥੇ ਪੁੱਤਰ ਊੜਾ ਅੱਖਰ ਦੱਸਿਆ ਗਿਆ ਸੀ, ਅੱਖਰ ਪੁੱਛਿਆ ਸੀ ਪੁੱਤਰ ਉੱਥੇ, ਇੱਥੇ ਲਗ ਪੁੱਛੀ ਆ। ਠੀਕ ਹੈ, ਜਿਹਨੂੰ ਲਗਾ ਮਾਤਰਾ ਕਹਿੰਦੇ ਨੇ ਤੁਸੀਂ। ਟਿੱਪੀ ਦੀ ਵਰਤੋਂ ਕਿਹੜੀ ਲਗਾ ਨਾਲ ਲੱਗਦੀ ਹੈ? ਇਹ ਪੁੱਤਰ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਇਹ ਕੁਐਸਚਨ ਸ਼ਾਇਦ ਤੁਹਾਨੂੰ ਇੰਨਾ ਡੀਪਲੀ ਨਾ ਪਤਾ ਹੋਵੇ। ਮੁਕਤਾ, ਸਿਹਾਰੀ, ਔਂਕੜ, ਦੁਲੈਂਕੜ। ਠੀਕ ਹੈ ਪੁੱਤਰ, ਐਦੀ ਅਧਕ ਦੀ ਵਰਤ ਇਹ ਤੁਸੀਂ ਪੁੱਤਰ ਰੀਡ ਕਰ ਲੈਣੇ ਇਹ ਕੁਐਸਚਨ ਵੀ ਟਿੱਪੀ ਦੀ ਵਰਤੋਂ ਕਿਹਨਾਂ ਨਾਲ ਲੱਗਦੀ ਹੈ, ਅਧਕ ਦੀ ਵਰਤੋਂ, ਕਿਉਂਕਿ ਇਹ 10th ਵਾਲੇ ਬੱਚਿਆਂ ਨੂੰ ਵੀ ਇਹ ਕੁਐਸਚਨ ਆ ਸਕਦਾ ਗਾ। ਠੀਕ ਹੈ, 10th ਵਾਲੇ ਬੱਚਿਆਂ ਨੂੰ ਵੀ ਇਹ ਕੁਐਸਚਨ ਆਉਣ ਦੇ ਚਾਂਸ ਨੇ। ਇਹ ਤੁਸੀਂ ਯਾਦ ਕਰ ਲੈਣਾ ਪੁੱਤਰ ਵੀ ਟਿੱਪੀ ਕਿਹੜੇ ਕਿਹੜੇ ਨਾਲ ਲੱਗਦੀ ਹੈ, ਕਿਹੜੀਆਂ ਲਗਾ ਮਾਤਰਾਵਾਂ ਨੇ, ਅਧਕ ਕਿਹੜੀ ਲਗਾ ਮਾਤਰਾ ਨਾਲ ਲੱਗਦੀ ਹੈ। ਠੀਕ ਹੈ ਪੁੱਤਰ, ਇਹ ਧਿਆਨ ਨਾਲ ਪੜ੍ਹ ਲੈਣਾ ਤੁਸੀਂ ਨੇ, ਇਹ ਜ਼ਰੂਰ ਰੀਡ ਕਰ ਲੈਣਾ ਪੁੱਤਰ। ਇਹ ਪੁੱਤਰ ਬਹੁਤ ਸੌਖਾ ਗਾ ਵੀ ਆਪਾਂ ਜਿਹੜੀ ਭਾਸ਼ਾ ਨੂੰ ਲਿਖਤ ਰੂਪ ਦਿੰਦੇ ਹਾਂ ਉਸਨੂੰ ਕੀ ਕਹਿੰਦੇ ਆ? ਉਸਨੂੰ ਕਹਿੰਦੇ ਆ ਪੁੱਤਰ ਲਿਪੀ। ਠੀਕ ਹੈ, ਇਹ ਕੁਐਸਚਨ ਆ ਜਿਹੜਾ 6th ਵਾਲੇ ਬੱਚਿਆਂ ਨੂੰ ਵੀ ਆਉਂਦਾ ਹੁੰਦਾ, 7th ਵਾਲਿਆਂ ਨੂੰ, 8th ਵਾਲਿਆਂ ਨੂੰ ਵੀ। ਇਹ ਕੁਐਸਚਨ ਆਉਣਾ ਹੀ ਆਉਣਾ ਹੈ। 8th ਵਾਲੇ ਬੱਚਿਆਂ ਨੂੰ ਵੀ ਇਹ ਕੁਐਸਚਨ ਆਉਂਦਾ ਹੁੰਦਾ ਗਾ। 8th ਵਾਲੇ ਬੱਚਿਆਂ ਨੂੰ ਵੀ ਇਹ ਕੁਐਸਚਨ ਆਉਂਦਾ, 7th ਵਾਲਿਆਂ ਨੂੰ, 6th ਵਾਲਿਆਂ ਨੂੰ। ਗੁਰਮੁਖੀ, ਠੀਕ ਹੈ। ਏਕਮ ਬਰਾੜ, ਠੀਕ ਹੈ ਪੁੱਤਰ, ਵੈਰੀ ਗੁੱਡ। ਬਾਕੀ ਬੱਚੇ ਨਹੀਂ ਬੋਲਦੇ, ਵਿੱਚ ਆਫ ਵੀ ਹੋ ਜਾਂਦੇ ਨੇ। ਲਗਾ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੀ ਚਿੰਨ੍ਹ ਨੂੰ ਕੀ ਕਿਹਾ ਜਾਂਦਾ? ਜਿਹੜੀਆਂ ਲਗਾ ਮਾਤਰਾਵਾਂ ਨੂੰ ਪੁੱਤਰ ਅੰਕਿਤ ਕਰਦੇ ਆ, ਉਹਨਾਂ ਨੂੰ ਕੀ ਕਿਹਾ ਜਾਂਦਾ ਗਾ? ਦੱਸੋ ਪੁੱਤਰ। ਬਿਸਮੀ ਕਿਹਾ ਜਾਂਦਾ, ਲਿਪੀ ਕਿਹਾ ਜਾਂਦਾ। ਪੁੱਤਰ ਸਾਰੇ ਬੱਚੇ ਕੋਸ਼ਿਸ਼ ਕਰਿਆ ਕਰੋ ਆਨਸਰ ਦੇਣ ਦੀ। ਆਪਾਂ ਤੁਹਾਡੇ ਆਨਸਰ ਦਾ ਵੇਟ ਕਰ ਰਹੇ ਹਾਂ ਪੁੱਤਰ, ਦੱਸੋ ਕੀ ਆਉਣਾ ਗਾ। ਆ ਗੁਰਮੁਖੀ ਵਾਲਾ ਜ਼ਰੂਰ ਯਾਦ ਕਰ ਲੈਣਾ ਪੁੱਤਰ, 6 ਤੋਂ ਲੈ ਕੇ 8th ਤੱਕ ਬੱਚਿਆਂ ਨੇ, ਕਿਉਂਕਿ ਇਹ ਬੱਚੇ ਉੱਥੇ ਪਜ਼ਲ ਹੋ ਜਾਂਦੇ ਨੇ। ਪੰਜਾਬੀ ਭਾਸ਼ਾ ਨੂੰ ਲਿਖਣ ਵਾਸਤੇ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? ਗੁਰਮੁਖੀ ਲਿਪੀ ਦੀ। ਠੀਕ ਹੈ ਪੁੱਤਰ, ਇਹ ਪਹਿਲਾਂ ਆਪਾਂ ਕਰ ਚੁੱਕੇ ਹਾਂ, ਲਿਪੀ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਅਨਮੋਲ, ਠੀਕ ਹੈ ਪੁੱਤਰ, ਵੈਰੀ ਗੁੱਡ। ਨਹੀਂ ਪੁੱਤਰ, ਇੱਥੇ ਲਿਪੀ ਦੀ ਗੱਲ ਕਰ ਰਹੇ ਹਾਂ, ਬਿਸਮਿਕ ਨਹੀਂ ਆਉਂਦਾ, ਕਿਉਂਕਿ ਕੋਈ ਵੀ ਆਪਾਂ ਧੁਨੀ ਨੂੰ ਲਿਖਤੀ ਰੂਪ ਦੇਣਾ, ਕੋਈ ਵੀ ਅੱਖਰ ਨੂੰ ਲਿਖਤੀ ਰੂਪ ਦੇਣਾ, ਉਹਨਾਂ ਸਭ ਲਈ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ, ਤੁਸੀਂ ਯਾਦ ਰੱਖਣਾ।
ਯਾਦ ਕਰ ਲਿਓ, ਠੀਕ ਹੈ। ਸਿਹਾਰੀ ਆ ਜਿਹੜੀ ਕਿੰਨਾ ਕਿੰਨਾ ਨਾਲ ਨਹੀਂ ਲੱਗਦੀ, ਬਿਹਾਰੀ ਕਿੰਨਾ ਨਾਲ, ਤੁਸੀਂ ਜ਼ਰੂਰ ਯਾਦ ਕਰ ਲੈਣੇ ਪੁੱਤਰ, ਠੀਕ ਹੈ। ਇਹ ਕੁਐਸਚਨ ਤੁਹਾਨੂੰ ਪੇਪਰ 'ਚ ਆ ਸਕਦਾ ਪੁੱਤਰ, 10th ਵਾਲੇ ਬੱਚਿਆਂ ਨੂੰ ਵੀ ਇਹ ਕੁਐਸਚਨ ਆ ਸਕਦਾ ਗਾ। ਪੰਜਾਬੀ ਭਾਸ਼ਾ ਵਿੱਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ? 10th ਨੂੰ, 6th ਨੂੰ, 7th ਨੂੰ, 8th ਨੂੰ, ਸਾਰਿਆਂ ਲਈ ਇਹ ਕੁਐਸਚਨ ਮਹੱਤਵਪੂਰਨ ਹੈ ਪੁੱਤਰ, ਸਾਰੇ ਬੱਚਿਆਂ ਨੂੰ ਆ ਸਕਦੇ ਕੁਐਸਚਨ। ਲਗਾਖਰ ਦੀ ਗਿਣਤੀ 3। ਏਕਮ ਵੈਰੀ ਗੁੱਡ ਪੁੱਤਰ, ਠੀਕ ਹੈ। ਅੱਗੇ ਪੁੱਤਰ ਅਨਮੋਲ, ਠੀਕ ਹੈ ਪੁੱਤਰ, 3। ਸਾਰੇ ਬੱਚੇ ਕੋਸ਼ਿਸ਼ ਕਰਿਆ ਕਰੋ ਪੁੱਤਰ ਆਨਸਰ ਦੇਣ ਦੀ। ਵੈਰੀ ਗੁੱਡ ਏਕਮ ਬਰਾੜ, ਠੀਕ ਹੈ ਪੁੱਤਰ, 3। ਬੱਬੀ ਵੈਰੀ ਗੁੱਡ ਪੁੱਤਰ, 3। ਮੁਕਤਾ ਸਵਰ ਧੁਨੀ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਮੁਕਤਾ ਕਿਹੜਾ ਹੁੰਦਾ ਪੁੱਤਰ? ਮੁਕਤਾ ਕਿਹੜੀ ਸਵਰ ਧੁਨੀ ਨੂੰ ਕਿਹਾ ਜਾਂਦਾ ਗਾ? ਪਹਿਲਾਂ ਪੁੱਤਰ ਮੈਂ ਤੁਹਾਨੂੰ ਦੱਸਦਾ, ਮੁਕਤਾ ਉਹ ਹੁੰਦਾ ਜਿਨ੍ਹਾਂ ਨੂੰ ਕੋਈ ਵੀ ਲਗ ਨਹੀਂ ਲੱਗਦੀ, ਲਗਾ ਮਾਤਰਾ ਨਹੀਂ ਲੱਗਦੀ, ਉਸ ਨੂੰ ਮੁਕਤਾ ਕਹਿੰਦੇ ਹਨ। ਦੱਸੋ ਪੁੱਤਰ, ਇਹਦਾ ਪੁੱਤਰ ਤੁਸੀਂ ਸਹੀ ਗਲਤ ਦੱਸਣਾ ਵੀ ਮੁਕਤਾ ਸਵਰ ਧੁਨੀ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਇਹ ਸਹੀ ਹੈ ਜਾਂ ਗਲਤ ਹੈ? ਦੱਸੋ ਪੁੱਤਰ, ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ ਪੁੱਤਰ। ਕੋਈ ਨਾ ਗਲਤ ਆਨਸਰ ਹੋ ਜੂ ਤਾਂ ਵੀ ਕੋਈ ਗੱਲ ਨਹੀਂ। ਮੁਕਤਾ ਜਿਹੜੀ ਸਵਰ ਧੁਨੀ ਆ, ਕਹਿੰਦੇ ਉਸ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਇਹ ਸਹੀ ਹੈ ਜਾਂ ਗਲਤ ਹੈ? ਗਲਤ, ਏਕਮ ਬਰਾੜ। ਅੱਗੇ ਪੁੱਤਰ, ਅੱਗੇ ਪੁੱਤਰ, ਨੋ, ਬੱਬੀ। ਅੱਗੇ ਦੱਸੋ ਪੁੱਤਰ ਸਾਰੇ। ਨੋ, ਇੱਕ ਦੂਜੇ ਨੂੰ ਦੇਖ ਕੇ ਨਾ ਦੱਸੋ ਪੁੱਤਰ ਵੀ ਨੋ ਕਹਤਾ ਤਾਂ ਨੋ ਹੀ ਹੋਊਗਾ, ਠੀਕ ਹੈ। ਪਹਿਲਾਂ ਤੁਸੀਂ ਕੁਐਸਚਨ ਪੜ੍ਹੋ ਵੀ ਮੁਕਤਾ ਜਿਹੜੀ ਸਵਰ ਧੁਨੀ ਆ ਉਸਨੂੰ ਕੋਈ ਚਿੰਨ੍ਹ ਨਹੀਂ ਲੱਗਦਾ, ਇਹ ਸਹੀ ਵੀ ਹੋ ਸਕਦਾ। ਤੁਸੀਂ ਸਾਰੇ ਨੋ ਕਿਉਂ ਕਹਿ ਰਹੇ ਹੋ ਵੀ ਉਸਨੂੰ ਕੋਈ ਵੀ ਚਿੰਨ੍ਹ ਨਹੀਂ ਲੱਗਦਾ? ਮੁਕਤਾ ਤਾਂ ਮੁਕਤ ਹੁੰਦੀ ਹੈ ਪੁੱਤਰ ਸਾਰੀਆਂ ਚਿੰਨ੍ਹਾਂ ਤੋਂ, ਠੀਕ ਹੈ। ਇਹ ਕੁਐਸਚਨ ਸਹੀ ਹੈ ਕਿਉਂਕਿ ਜਿਹੜਾ ਮੁਕਤਾ ਉਹ ਮੈਂ ਤੁਹਾਨੂੰ ਦੱਸਦਾ ਕਿਹੜਾ ਹੈ, ਐੜਾ, ਠੀਕ ਹੈ। ਇਹ ਯਾਦ ਰੱਖਣਾ ਪੁੱਤਰ, ਐੜਾ ਕੀ ਹੈ? ਮੁਕਤਾ ਹੈ, ਇਸ ਨੂੰ ਕੋਈ ਵੀ ਚਿੰਨ੍ਹ ਨਹੀਂ ਲੱਗਦਾ। ਮੁਕਤਾ ਹੁੰਦਾ ਪੁੱਤਰ, ਨਾਮ ਤੇ ਤੁਹਾਨੂੰ ਪਤਾ ਲੱਗ ਰਿਹਾ, ਮੁਕਤਾ ਹੁੰਦਾ ਜਿਹੜਾ ਮੁਕਤ ਹੁੰਦਾ ਬਿਲਕੁਲ, ਜਿਸ ਨੂੰ ਕੋਈ ਵੀ ਲਗਾ ਨਹੀਂ ਲੱਗਦੀ, ਠੀਕ ਹੈ, ਉਹ ਕੀ ਆ? ਮੁਕਤ ਹੈ। ਧਿਆਨ ਰੱਖਿਆ ਕਰੋ ਪੁੱਤਰ, ਧਿਆਨ ਨਾਲ ਪੜ੍ਹਿਆ ਕਰੋ ਕੁਐਸਚਨ। ਅੱਗੇ ਪੁੱਤਰ, ਔਂਕੜ ਦੀ ਵਰਤੋਂ ਐੜਾ ਅਤੇ ਈੜੀ ਅੱਖਰ ਨਾਲ ਆਮ ਹੁੰਦੀ ਹੈ। ਔਂਕੜ ਕਿਹੜੇ ਕਿਹੜੇ ਅੱਖਰਾਂ ਨਾਲ ਲੱਗਦਾ ਗਾ?
ਦੇਖਣਾ ਵੀ ਊੜਾ ਨਾਲ ਔਂਕੜ ਲੱਗਦਾ, ਐੜਾ ਨਾਲ ਲੱਗਦਾ, ਈੜੀ ਨਾਲ ਲੱਗਦਾ, ਕਿਹਦੇ ਨਾਲ ਲੱਗਦਾ ਗਾ? ਔਂਕੜ ਦੱਸੋ ਪੁੱਤਰ, ਕਿਹੜੇ ਕਿਹੜੇ ਅੱਖਰਾਂ ਨਾਲ ਲੱਗਦਾ? ਕੱਲ੍ਹ ਨੂੰ ਤੁਸੀਂ ਸਾਰੇ ਬੱਚਿਆਂ ਨੇ ਮੁਹਾਰਨੀ ਯਾਦ ਕਰਨੀ ਹੈ, ਠੀਕ ਹੈ ਪੁੱਤਰ? ਜੇ ਤੁਹਾਡੀ ਮੁਹਾਰਨੀ ਯਾਦ ਹੋਊਗੀ ਤਾਂ ਤੁਸੀਂ ਕੁਐਸਚਨ ਤੁਹਾਨੂੰ ਪਤਾ ਲੱਗ ਜਾਣੇ ਆ। ਊੜਾ ਨਾਲ ਲੱਗਦਾ ਔਂਕੜ, ਠੀਕ ਹੈ ਪੁੱਤਰ। ਹੁਣ ਦੱਸੋ, ਐੜੇ ਤੇ ਈੜੀ ਨਾਲ ਔਂਕੜ ਲੱਗਦਾ ਕਿ ਨਹੀਂ ਲੱਗਦਾ? ਇੱਥੇ ਤੁਹਾਡੇ ਤੋਂ ਪੁੱਛਿਆ ਗਿਆ ਪੁੱਤਰ ਵੀ ਔਂਕੜ ਦੀ ਵਰਤੋਂ ਐੜੇ ਅਤੇ ਈੜੀ ਨਾਲ ਆਮ ਹੁੰਦੀ ਹੈ, ਇਹ ਸਹੀ ਹੈ ਜਾਂ ਗਲਤ ਹੈ? ਪੁੱਤਰ, ਪੇਪਰ ਤੋਂ ਪਹਿਲਾਂ ਤੁਸੀਂ ਸਭ ਬੱਚਿਆਂ ਨੇ ਮੁਹਾਰਨੀ ਜ਼ਰੂਰ ਦੇਖਣੀ ਇੱਕ ਵਾਰੀ। ਇਹ ਗਲਤ ਹੈ, ਠੀਕ ਹੈ ਪੁੱਤਰ, ਵੈਰੀ ਗੁੱਡ ਬੱਬੀ, ਏਕਮਰਾ, ਠੀਕ ਹੈ ਪੁੱਤਰ। ਇਹ ਪੁੱਤਰ ਗਲਤ, ਕਿਉਂਕਿ ਐੜਾ ਜਿਹੜਾ ਅੱਖਰ ਹੈ ਉਸਨੂੰ ਔਂਕੜ ਨਹੀਂ ਲੱਗਦਾ। ਐੜੇ ਨੂੰ ਕੀ ਲੱਗਦੇ ਨੇ? ਦੁਲਾਵਾਂ ਲੱਗਦੀਆਂ, ਕਨੌੜਾ ਲੱਗਦਾ ਹੈ ਤੇ ਕੰਨਾ ਲੱਗਦਾ, ਇੱਕ ਮੁਕਤਾ ਹੁੰਦਾ, ਠੀਕ ਹੈ, ਇਹ ਯਾਦ ਰੱਖਣਾ। ਤੇ ਜਿਹੜੀ ਈੜੀ ਸਿਹਾਰੀ ਲੱਗਦੀ ਈੜੀ ਨੂੰ, ਬਿਹਾਰੀ ਲੱਗਦੀ ਹੈ, ਇੱਕ ਲਾ ਲੱਗਦੀ ਹੈ, ਠੀਕ ਹੈ ਪੁੱਤਰ। ਇਹ ਤੁਸੀਂ ਯਾਦ ਰੱਖਣਾ ਗਾ ਵੀ ਕਿਹੜੇ ਅੱਖਰ ਨੂੰ ਸਿਹਾਰੀ ਲੱਗਦੀ ਹੈ, ਕਿਹਨੂੰ ਬਿਹਾਰੀ ਲੱਗਦੀ ਹੈ, ਕਿਹਨੂੰ ਔਂਕੜ ਲੱਗਦਾ, ਠੀਕ ਹੈ ਪੁੱਤਰ। ਏਕਮ ਠੀਕ ਹੈ ਪੁੱਤਰ, ਵੈਰੀ ਗੁੱਡ। ਅੱਗੇ ਪੁੱਤਰ, ਗੁਰਮੁਖੀ ਵਰਣਮਾਲਾ ਦਾ ਨਾਂ 35 ਜਾਂ 35 ਅੱਖਰੀ ਪੁਰਾਤਨ ਨਾਂ ਹੈ, ਇਹ ਠੀਕ ਹੈ ਕਿ ਗਲਤ ਹੈ? ਪੁੱਤਰ, ਇਹਦੇ ਵਿੱਚ ਨਾ ਤੁਹਾਨੂੰ ਦੋ ਕੁਐਸਚਨ ਬਣ ਗਏ, ਠੀਕ ਹੈ। ਇੱਕ ਤੁਹਾਨੂੰ ਇਹ ਵੀ ਕੁਐਸਚਨ ਆ ਗਿਆ ਵੀ ਗੁਰਮੁਖੀ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ 35 ਅੱਖਰੀ, ਠੀਕ ਹੈ। ਇਹ ਤੁਸੀਂ ਦੱਸਣਾ ਵੀ ਵਰਣਮਾਲਾ ਨੂੰ 35 ਅੱਖਰੀ ਪੁਰਾਤਨ ਨਾਮ ਸੀ ਜਾਂ ਅੱਜ ਦੇ ਟਾਈਮ ਵੀ ਕਿਹਾ ਜਾਂਦਾ, ਇਹ ਸਹੀ ਹੈ ਜਾਂ ਗਲਤ ਹੈ? ਏਕਮ ਰਾੜ ਸਹੀ, ਬੱਬੀ ਜੈਸ। ਅੱਗੇ ਪੁੱਤਰ ਅਨਮੋਲ ਜੈਸ, ਠੀਕ ਹੈ ਪੁੱਤਰ, ਵੈਰੀ ਗੁੱਡ, ਠੀਕ ਹੈ। ਇਹ 35 ਅੱਖਰੀ ਜਿਹੜਾ ਪੁਰਾਣਾ ਨਾਮ ਸੀ, ਜਿਹੜਾ ਗੁਰੂ ਅੰਗਦ ਦੇਵ ਜੀ ਨੇ ਜਦੋਂ ਵਰਣਮਾਲਾ ਨੂੰ ਵੀ ਸ਼ੁੱਧ ਰੂਪ ਵਿੱਚ ਲਿਖਿਆ ਸੀ ਨਾ, ਤਾਂ ਕਰਕੇ ਇਹਨੂੰ 35 ਅੱਖਰੀ ਕਿਹਾ ਜਾਣ ਲੱਗਿਆ ਸੀ, ਠੀਕ ਹੈ। ਕਈ ਵਾਰ ਇੱਦਾਂ ਕੁਐਸਚਨ ਆ ਜਾਂਦਾ ਵੀ ਕਿਹੜੇ ਗੁਰੂ ਜੀ ਸੀ ਜਿਨ੍ਹਾਂ ਨੇ ਜਿਹੜੀ ਆਪਣੀ ਵਰਣਮਾਲਾ ਉਹਨੂੰ ਸ਼ੁੱਧ ਰੂਪ ਦਿੱਤਾ ਸੀ, ਉਹ ਸੀ ਸ੍ਰੀ ਗੁਰੂ ਅੰਗਦ ਦੇਵ ਜੀ। ਇਹ ਵੀ ਪੁੱਤਰ ਤੁਸੀਂ ਯਾਦ ਰੱਖਣਾ, ਠੀਕ ਹੈ। ਅੱਗੇ ਦੇਖੋ ਪੁੱਤਰ, ਵਰਤਮਾਨ ਸਮੇਂ ਗੁਰਮੁਖੀ ਵਰਣਮਾਲਾ ਵਿੱਚ 41 ਅੱਖਰ ਹਨ, ਇਹ ਦੱਸੋ ਪੁੱਤਰ ਠੀਕ ਹੈ ਜਾਂ ਗਲਤ ਹੈ? ਵਰਤਮਾਨ ਸਮੇਂ ਗੁਰਮੁਖੀ ਵਰਣਮਾਲਾ ਵਿੱਚ 41 ਅੱਖਰ ਹਨ, ਇਹ ਸਹੀ ਹੈ ਜਾਂ ਗਲਤ ਹੈ? ਏਕਮ ਰਾੜ ਜੈਸ। ਅੱਗੇ ਪੁੱਤਰ, ਸਾਰੇ ਬੱਚੇ ਕੋਸ਼ਿਸ਼ ਕਰਿਆ ਕਰੋ ਪੁੱਤਰ ਆਨਸਰ ਦੇਣ ਦੀ। ਬੱਬੀ ਜੈਸ। ਅੱਗੇ ਪੁੱਤਰ ਇਹ ਠੀਕ ਹੈ ਪੁੱਤਰ, ਵੈਰੀ ਗੁੱਡ, ਸਾਰੇ ਬੱਚਿਆਂ ਦਾ ਸਹੀ ਹੈ, ਇਹ ਸਹੀ ਹੈ। ਠੀਕ ਹੈ ਪੁੱਤਰ, ਕੱਲ੍ਹ ਨੂੰ ਪੁੱਤਰ ਆਪਾਂ ਤੁਹਾਨੂੰ ਜਿਹੜੇ ਨਾਂਵ ਆ ਉਸ ਦੇ ਬਾਰੇ ਆਪਾਂ ਤੁਹਾਡੀ ਲਾਈਵ ਕਲਾਸ ਲਗਾਵਾਂਗੇ। ਤੁਸੀਂ ਕੋਸ਼ਿਸ਼ ਕਰਿਓ ਪੁੱਤਰ, ਕੱਲ੍ਹ ਨੂੰ ਤੁਸੀਂ ਨਾਂਵ ਇੱਕ ਵਾਰੀ ਪੜ੍ਹ ਕੇ ਆਓ। ਠੀਕ ਹੈ ਅਨਮੋਲ, ਠੀਕ ਹੈ ਪੁੱਤਰ। ਜੈਸ, ਕੱਲ੍ਹ ਨੂੰ ਪੁੱਤਰ ਤੁਸੀਂ ਨੇ ਨਾਂਵ ਪੜ੍ਹ ਕੇ ਆਉਣਾ, ਆਪਾਂ ਨੇ ਲਾਈਵ ਕਲਾਸ ਲਗਾਉਣੀ ਆ। ਤੁਹਾਨੂੰ ਪੇਪਰ ਦੇ ਵਿੱਚ ਨਾਂਵ ਬਾਰੇ ਜਿੰਨੇ ਵੀ ਕੁਐਸਚਨ ਆਉਣਗੇ, ਉਹ ਤੁਹਾਨੂੰ ਜੇ ਤੁਸੀਂ ਆਹ ਲਾਈਵ ਕਲਾਸ ਦੇ ਥਰੂ ਸਿੱਖ ਲੈਂਦੇ ਹੋ ਤਾਂ ਤੁਹਾਨੂੰ ਜ਼ਰੂਰ ਆਉਂਦੇ ਹੋਣਗੇ ਪੇਪਰ ਦੇ ਵਿੱਚ, ਅਤੇ ਨਾਂਵ ਨਾਲ ਸੰਬੰਧਿਤ ਕੁਐਸਚਨ ਤੁਹਾਨੂੰ ਆਉਣੇ ਹੀ ਹਨ ਪੇਪਰ ਦੇ ਵਿੱਚ। ਕੱਲ੍ਹ ਨੂੰ ਸਾਰੇ ਬੱਚਿਆਂ ਨੇ ਨਾਂਵ ਰੀਡ ਕਰਕੇ ਆਉਣਾ, ਕਿੰਨੀਆਂ ਉਹਨਾਂ ਦੀਆਂ ਕਿਸਮਾਂ ਨੇ। ਤੁਹਾਨੂੰ ਇੱਦਾਂ ਪੁੱਛਿਆ ਜਾ ਸਕਦਾ ਵੀ ਖੁਸ਼ੀ ਆ, ਉਹ ਕਿਹੜਾ ਨਾਂਵ ਹੈ, ਆਮ ਨਾਂਵ ਹੈ, ਖਾਸ ਹੈ, ਠੀਕ ਹੈ, ਵਾਚਕ ਨਾਂਵ ਹੈ, ਇਕੱਠਵਾਚਕ ਨਾਂਵ ਹੈ, ਇੱਦਾਂ ਤੁਹਾਨੂੰ ਵਾਕ ਆਉਣੇ ਆ। ਠੀਕ ਹੈ ਪੁੱਤਰ, ਨਾਂਵ ਬਾਰੇ ਚੰਗੀ ਤਰ੍ਹਾਂ ਡਿਟੇਲ 'ਚ ਪੜ੍ਹਨਾ ਅਤੇ ਪੇਪਰ ਦੇ ਵਿੱਚ ਨਾਂਵ ਬਾਰੇ ਤੁਹਾਨੂੰ ਕੁਐਸਚਨ ਆਉਣਾ ਹੀ ਹੈ ਪੇਪਰ ਦੇ ਵਿੱਚ। ਆਪਾਂ ਜਿਹੜੀ ਵਿਆਕਰਨ ਦੀ ਕਲਾਸ ਲਗਾਉਣੀ ਆ ਪੁੱਤਰ, ਉਹ 6 ਤੋਂ ਲੈ ਕੇ 10th ਤੱਕ ਹੈ। ਠੀਕ ਹੈ ਪੁੱਤਰ, ਕਿਸੇ ਇੱਕ ਕਲਾਸ ਲਈ ਨਹੀਂ, ਸਾਰੀਆਂ ਕਲਾਸਾਂ ਲਈ ਹੈ। ਆਪਾਂ ਵਿਆਕਰਨ ਤੋਂ ਬਾਅਦ ਤੁਹਾਨੂੰ ਪੇਪਰ ਦੀ ਤਿਆਰੀ ਕਰਾਵਾਂਗੇ, ਬੁੱਕਸ ਦੀ ਤਿਆਰੀ ਕਰਾਂਗੇ। ਠੀਕ ਹੈ ਪੁੱਤਰ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਠੀਕ ਹੈ ਪੁੱਤਰ, ਧੰਨਵਾਦ ਪੁੱਤਰ। ਕੱਲ੍ਹ ਨੂੰ 7 PM ਤੁਹਾਡੀ ਫਿਰ ਔਨਲਾਈਨ ਕਲਾਸ ਹੋਏਗੀ। ਠੀਕ ਹੈ ਪੁੱਤਰ, ਜਿਨ੍ਹਾਂ ਬੱਚਿਆਂ ਨੇ ਆਨਸਰ ਦਿੱਤੇ ਆ, ਵੈਰੀ ਗੁੱਡ, ਬਹੁਤ ਸੋਹਣੀ ਤੁਹਾਡੀ ਵਧੀਆ ਤਿਆਰੀ ਹੈ। ਠੀਕ ਹੈ ਪੁੱਤਰ, ਕੋਸ਼ਿਸ਼ ਕਰਿਓ ਅੱਗੇ ਨਾਲ ਦੀ ਨਾਲ ਹੋਰ ਵੀ ਤੁਸੀਂ ਰੀਡ ਕਰਿਓ। ਕੱਲ੍ਹ ਨੂੰ ਸਾਰੇ ਬੱਚਿਆਂ ਨੇ ਨਾਂਵ ਯਾਦ ਕਰਕੇ ਆਉਣਾ। ਠੀਕ ਹੈ ਪੁੱਤਰ, ਉਹਨੂੰ ਰੀਡ ਕਰ ਲੈਣਾ। ਠੀਕ ਹੈ, ਧੰਨਵਾਦ ਪੁੱਤਰ।